ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਦੇਖੋ ਜੀ ਫਿਰ ਅੱਜ
ਹਾਂਜੀ ਫਰੈਂਡ, ਤੁਸੀਂ ਦੱਸੋ ਵੀ ਅੱਜ Kirna ਕਿੱਡੀ ਕੁ ਸੋਹਣੀ ਲੱਗਦੀ ਆ। ਆਪਾਂ ਨੂੰ ਕਿਸੇ ਨੇ ਬੁਲਾਇਆ ਜੀ ਤੇ ਆਪਾਂ ਉਹਨਾਂ ਦੇ ਘਰੇ ਚੱਲੇ ਆ। ਨਾਲੇ ਸਾਨੂੰ ਥੋੜਾ ਜਿਹਾ ਬੈਂਕ 'ਚ ਕੰਮ ਹੈ ਜੀ ਤੇ ਬੈਂਕ ਚੱਲੇ ਆ। ਨਾਲੇ ਮੇਰੀ ਹਸਪੀਟਲ 'ਚੋਂ ਮੈਂ ਰਿਪੋਰਟ ਫੜ ਕੇ ਲਿਆਉਣੀ ਆ ਤੇ ਹਸਪੀਟਲ ਚੱਲੇ ਆ ਜੀ ਬੀਬੀਆਣਾ ਚੌਂਕ 'ਚ। ਤੇ ਤੁਸੀਂ ਦੱਸੋ ਮੈਂ ਕਿੱਡੀ ਕੁ ਸੋਹਣੀ ਲੱਗਦੀ, ਦਿਖਾ ਸਾਰਾ ਮੈਨੂੰ ਦਿਖਾ। ਫਰੈਂਡ ਕਮੈਂਟ ਕਰਕੇ ਦੱਸਿਓ ਵੀ Kirna ਸੋਹਣੀ ਲੱਗਦੀ ਆ।
ਲਓ ਜੀ, ਦੇਖ ਲਓ।
ਤੇ ਨਵੇਂ ਨਵੇਂ ਸੂਟ ਪਾਉਂਦੀ ਫਰੈਂਡ, ਇਹ ਮੈਨੂੰ ਗਿਫਟ ਕਰਕੇ ਜਾਂਦੇ ਆ ਸਾਰੇ। ਤੇ ਇਹ ਕੁੱਕੀ ਨੇ ਮੈਨੂੰ ਗਿਫਟ ਕੀਤਾ ਸੀਗਾ ਜੀ ਤੇ ਤਿੰਨ ਚਾਰ ਸੂਟ ਕੁੱਕੀ ਭੈਣ ਦੇ ਕੇ ਗਈ ਸੀ, ਮੈਂ ਹੌਲੀ ਹੌਲੀ ਕਰਕੇ ਸਵਾਈ ਜਾਂਦੀ ਆ ਜੀ। ਤੇ ਬੁਟੀਕ ਵਾਲੀ ਮੇਰੀ ਬਹੁਤ ਚੰਗੀ ਆ ਜੀ ਵਿਚਾਰੀ, ਉਹ ਪੈਸੇ ਪੂਸੇ ਘੱਟ ਵੱਧ ਹੀ ਲੈਂਦੀ ਆ ਮੇਰੇ ਤੋਂ, ਕਦੇ ਲੈ ਵੀ ਲੈਂਦੀ ਆ ਕਦੇ ਨਹੀਂ ਵੀ ਲੈਂਦੀ, ਬਹੁਤ ਚੰਗੀ ਆ ਵਿਚਾਰੀ। ਤੇ ਆ ਉਹਨੇ ਸਿਉਂਤਾ ਗਾ, ਬਹੁਤ ਸੋਹਣਾ ਸੂਟ ਸਿਉਂਤਾ ਗਾ। ਬੀਬੀਆਣਾ ਚੌਂਕ 'ਚ ਜਾਂਦੀ ਹੋਣੀ, ਤੁਹਾਨੂੰ ਪਤਾ ਹੀ ਆ ਮੈਂ ਕ੍ਰਿਸ਼ਨਾ ਬੁਟੀਕ ਤੇ।
ਹਾਂਜੀ, ਬਾਕੀ
ਤੇ ਹੁਣ ਆਪਾਂ ਨੂੰ ਕਿਸੇ ਨੇ ਘਰੇ ਬੁਲਾਇਆ ਜੀ, ਆਪਾਂ ਚੱਲੇ ਉਹਨਾਂ ਦੇ ਘਰੇ। ਪਹਿਲਾਂ ਕਿੱਥੇ ਜਾਣਾ ਦੱਸ ਵੀ ਸੱਚ?
ਪਹਿਲਾਂ ਹੁਣ ਆਂਟੀ ਘਰੇ ਜਾਵਾਂਗੇ।
ਤੇ ਰਿਪੋਰਟ?
ਤੇ ਰਿਪੋਰਟ ਉਧਰ ਹੀ ਫੜ ਕੇ ਲਿਆਵਾਂਗਾ। ਹੋਰ ਤੇਰੇ ਪਾਸ ਤੇ ਮੈਂ ਪਹਿਲਾਂ ਬੀਬੀ ਵਾਲਾ ਚੌਂਕ ਜਾਵਾਂ। <laughs> ਦੇਖੋ ਜੀ।
ਤੇ ਫਰੈਂਡ ਚਲੋ ਦੇਖਦੇ ਆ ਫਿਰ, ਪਹਿਲਾਂ ਜਾਂਦੇ ਹਾਂ ਅਸੀਂ ਜਿਨ੍ਹਾਂ ਨੇ ਸਾਨੂੰ ਬੁਲਾਇਆ ਗਾ, ਉਹਨਾਂ ਦੀ ਵਹੁਟੀ ਨੇ ਮਿਲਣਾ ਆਪਾਂ ਨੂੰ।
ਹਾਂਜੀ।
ਤੇ ਵਹੁਟੀ ਉਹਨਾਂ ਦੀ ਨਵੀਂ ਵਿਆਹੀ ਹੈਗੀ ਤੇ ਉਹਨਾਂ ਨੇ ਮਿਲਣਾ ਆਪਾਂ ਨੂੰ। ਉਹ ਕਹਿੰਦੇ ਅਸੀਂ ਆਂਟੀ ਨੂੰ ਦੇਖਣਾਗਾ ਤੇ ਉਹਦੀ ਸੱਸ ਕਹਿੰਦੀ ਵੀ ਉਹ ਤਾਂ ਮੇਰੀ ਸਹੇਲੀ ਆ। ਉਹਨਾਂ ਨੇ ਫਿਰ ਸਾਨੂੰ ਸਵੇਰੇ ਫੋਨ ਲਾਇਆ ਤੇ ਉਹ ਬਹੂ ਮੱਲਾ ਦਾ ਯਕੀਨ ਨਹੀਂ ਕਰਦੀ ਹੋਣੀ। ਤੇ ਫਰੈਂਡ ਫਿਰ ਮੈਨੂੰ ਜਾਣਾ ਪੈਂਦਾ ਜਦੋਂ ਕੋਈ ਭੈਣ ਭਰਾ ਪਿਆਰ ਨਾਲ ਬੁਲਾ ਲੈਂਦਾ। ਮੈਨੂੰ ਸੂਟ ਦੱਸੋ ਫਰੈਂਡ, ਮੈਂ ਅੱਜ ਬਾਹਲੀ ਸੋਹਣੀ ਲੱਗੀ ਜਾਂਦੀ ਆ। ਪੰਜਾਬਣੇ ਸ਼ਕੀਨ ਕੁੜੀਏ, ਹਾਏ ਪੰਜਾਬਣੇ ਸ਼ਕੀਨ ਕੁੜੀਏ, ਨੀ ਤੂੰ ਸੂਟ ਖੜ ਜਾ ਚੁੱਪ, ਨੀ ਤੂੰ ਸੂਟ ਚ ਸੋਹਣੀ ਲੱਗਦੀ, ਨਾ ਪਾਇਆ ਕਰ ਜੀਨ ਕੁੜੀਏ, ਹਾਏ ਪੰਜਾਬਣੇ ਸ਼ਕੀਨ Kirna.
ਉਹ ਭਰਾਵਾ ਤਾਲੇ ਲਾ ਲਾ। ਭਰਾਵਾ ਤਾਲੇ ਲਾ ਲਾ, ਚੱਲੀਏ, ਬਾਊ ਜੀ ਦਾ ਮੇਰਾ ਫੋਨ ਆ ਜਾਊਗਾ, ਤੂੰ ਤਾਂ ਇੱਥੇ।
ਕੋਈ ਨਾ ਖੜ ਜਾ ਹੁਣ ਮੈਨੂੰ ਮਾੜਾ ਜਿਹਾ।
ਦੇਖੋ ਜੀ, ਹਾਲ ਦੇਖ ਲਓ ਮੇਰੀ ਮਾਂ ਦਾ ਬੁਰਾ ਹੀ ਹਾਲ।
ਹਾਏ ਤੋੜਤਾ
ਲਾਓ ਲਾਓ, ਜਲਦੀ ਲਾਓ ਯਾਰ। ਤੇ ਹੁਣ ਮੰਮੀ ਲਾ ਰਹੀ ਤਾਲੇ ਜੀ।
ਪੈਸੇ ਨਹੀਂ ATM।
ATM ਮੇਰੇ ਕੋਲ ਆ ਭਰਾਵਾ। ਦੇਖੋ ਇੰਨੀ ਯਾਦਾਸ਼ਤ ਕਮਜ਼ੋਰ ਆ, ਇਹਦੇ ਸਾਹਮਣੇ ਮੈਂ ATM ਚੱਕਿਆ ਜੀ।
ਤੇ ਫਰੈਂਡ ਮੈਨੂੰ ਦੱਸੋ, ਆ ਮੈਂ ਚੁੰਨੀ ਲੈ ਲਈ ਹੈਗੀ ਤੇ ਇੱਕ ਮੈਂ ਰੀਲ ਬਣਾਉਣੀ ਆ, ਉਹ ਮੈਂ ਬਾਅਦ ਚ ਹੀ ਬਣਾਉਂਗੀ।
ਉਹ ਤੇਰੀ ਭੈਣ, ATM ਚਸ਼ਮੇ ਟੁੱਟ ਗਏ ਸੀਗੇ ਜੀ।
ਵਧੀਆ ਹੋ ਗਿਆ, ਵਧੀਆ ਹੋ ਗਿਆ। ਚਲੋ ਠੀਕ ਆ ਫਰੈਂਡ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿੱਥੇ ਚੱਲੇ ਆ। ਉਹਨਾਂ ਦੇ ਘਰੇ ਵੀ ਬੁਲਾਵਾਂਗੇ ਤੁਹਾਨੂੰ, ਬੁਲਾਵਾਂਗੇ ਤੁਹਾਨੂੰ ਸਾਰਿਆਂ ਨੂੰ ਚਾਹ ਪਾਣੀ ਤੇ। ਤੇ ਮੈਂ ਹੁਣ ਉਹਨੂੰ ਕਹੂੰਗੀ ਵੀ ਮੈਨੂੰ ਨਾ ਭਾਈ, ਉਹਨਾਂ ਨੇ ਮੁੰਡੇ ਦਾ ਵਿਆਹ ਕੀਤਾ ਜੀ, ਤੇ ਮੈਂ ਕਹੂੰਗੀ ਵੀ ਮੈਨੂੰ ਮੁੰਡੇ ਦੇ ਵਿਆਹ 'ਚ ਤਾਂ ਸੱਦਿਆ ਨਹੀਂਗਾ ਤੇ ਮੈਂ ਸੂਟ ਲੈ ਕੇ ਆਉਂਗੀ, ਉਹਦਾ ਧੱਕੇ ਨਾਲ ਲੈ ਕੇ ਆਊਂ। ਨਾ ਦਿੱਤਾ ਨਾ ਉਹਨੇ, ਫਿਰ ਮੈਂ ਉਹਦੇ ਨਾਲ ਨਾ ਫਿਰ ਆਪਾਂ ਕਰ ਵੀ ਕੀ ਸਕਦੇ ਆ, ਨਾ ਦਿੱਤਾ ਤਾਂ ਚੱਲ ਨਾ ਦਿੱਤਾ। ਵੈਸੇ ਮੈਂ ਕਹੂੰਗੀ ਵੀ ਮੇਰੇ ਤਾਂ ਭਰਾਵਾ ਸਿੰਮੇ ਦੇ ਵਿਆਹ 'ਚ ਨਹੀਂ ਸੱਦਿਆ, ਸੂਟ ਦੇ ਮੈਨੂੰ, ਐਂ ਐਂ ਕਰਕੇ ਲੈ ਲੂੰਗੀ ਮੈਂ।
ਚਲੋ
ਠੀਕ ਆ ਫਰੈਂਡ, ਮਿਲਦੇ ਆ ਆਪਾਂ ਰਾਣੋ ਦੀਦੀ ਦੇ ਘਰੇ। ਤੇ ਆਪਾਂ ਜਿੱਥੇ ਆਪਾਂ ਨੂੰ ਬੁਲਾਇਆ ਸੀ ਉਹਨਾਂ ਨੇ, ਤੇ ਆਪਾਂ ਆ ਗਏ ਆ ਤੇ ਗੇਟ ਖੁੱਲ ਚੁੱਕਾ ਹੈ। ਹੈਗੇ ਮੈਡਮ ਜੀ? ਮੈਡਮ ਕਿੱਥੇ ਗਏ ਨੇ? ਫਰੈਂਡ, ਸਾਡੇ ਕੁੱਤੇ ਭੌਂਕਣ ਲੱਗ ਗਏ। ਮੈਂ ਤਾਂ ਉਹਨਾਂ ਦੇ ਘਰੇ ਆਈ ਸੀ, ਮੈਨੂੰ ਉਹਨਾਂ ਨੇ ਬਾਹਰ ਚ ਖੜਾਤਾ ਤੇ ਕੁੱਤਾ ਭੌਂਕੀ ਜਾਂਦਾ, ਮੈਨੂੰ ਡਰ ਲੱਗਦਾ ਉਹਨਾਂ ਦੇ ਕੁੱਤੇ ਤੋਂ, ਮੈਂ ਤਾਂ ਨਹੀਂ ਜਾਂਦੀ ਉਹਨਾਂ ਦੇ ਘਰੇ। ਚੁੱਪ ਵੇ। ਦੇਖੋ ਉਹਨਾਂ ਨੂੰ ਮਣੀ ਪਲਾਟ ਜੀ ਫਰੈਂਡ, ਤੇ ਆਪਾਂ ਨੂੰ ਘਰੇ ਬਿਠਾ ਬਿਠਾ ਲਿਆ ਇਹਨਾਂ ਨੇ ਕਮਰੇ 'ਚ। ਮੇਰੀ ਭੈਣ ਗਈ ਹੋਈ ਹੈ ਬਾਜ਼ਾਰ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਤੇ ਉਹਨਾਂ ਨੇ ਸਾਨੂੰ ਫੋਨ ਕਰਕੇ ਕਿਹਾ ਵੀ ਕਿਰਨ ਤੁਸੀਂ ਬੈਠੋ ਤੇ ਮੈਂ ਆ ਜਾਨੀ ਆ। ਤੇ ਉਹ ਅੱਧੇ ਘੰਟੇ 'ਚ ਆ ਪਹੁੰਚ ਰਹੇ ਆ ਸਾਡੇ ਕੋਲੇ ਤੇ ਆਪਾਂ ਪਾਣੀ ਪੀ ਲਿਆ ਪਿੱਤਲ ਦੇ ਗਲਾਸਾਂ 'ਚ ਫਰੈਂਡ। ਤੇ ਹੁਣ ਪੀਂਦੇ ਆ ਆਪਾਂ ਚਾਹ ਪਾਣੀ। ਬਹੂ ਰਾਣੀ ਨੂੰ ਆਪਾਂ ਕਹਿ ਤਾ ਭਾਈ ਚਾਹ ਬਣਾ ਦੇ ਕਰੜੀ ਜੀ ਕੁੱਡਰ ਦੇ ਪੋਚੇ ਵਰਗੀ, ਵੀ ਜਿਹੜੀ ਪਹਿਲੀ ਘੁੱਟ ਆਪਣੇ ਗਿੱਟੇ 'ਤੇ ਜਾ ਵੱਜੇ। ਤੇ ਚਲੋ ਮਿਲਦੇ ਆ ਫਰੈਂਡ ਫਿਰ ਤੁਹਾਨੂੰ, ਚਾਹ ਪਾਣੀ ਪੀਂਦੇ ਆ ਫਿਰ। ਫਰੈਂਡ, ਤੇ ਬਰਫੀ ਖਾ ਲਓ ਜੀ, ਬਰਫੀ ਆ ਗਈ। ਗੋਲੂ ਤਾਂ ਮੇਰੀ ਲੱਗ ਗਈ ਖਾਣ ਬਰਫੀ ਤੇ ਚਾਹ ਆ ਗਈ ਆ। ਤੇ ਵਧੀਆ ਗੱਲਬਾਤ ਆ। ਅਸੀਂ ਪਹਿਲਾਂ ਇੱਥੇ ਹੀ ਰਹਿੰਦੇ ਸੀਗੇ ਇਕੱਠੇ ਹੀ ਤੇ ਆਪਾਂ ਮੁੜ ਕੇ ਉਸ ਸਾਈਡ ਤੇ ਘਰ ਪਾ ਲਿਆ ਹਨਾ ਜਾ ਕੇ, ਤੇ ਇੱਧਰ ਵਧੀਆ ਆਪਾਂ ਇਕੱਠੇ ਰਹਿ ਰਹੇ ਸੀਗੇ। ਤੇ ਭੈਣ ਆਪਣੀ ਬਹੁਤ ਪਿਆਰ ਕਰਦੀ ਆ ਆਪਾਂ ਨੂੰ। ਹੁਣ ਆਉਂਦੀ ਆ, ਦੇਖਦੇ ਆ। ਜਿਹੜੀ ਮੈਂ ਘਰੋਂ ਕਹਿ ਕੇ ਤੁਰੀ ਆ ਉਹ ਚੀਜ਼ ਤਾਂ ਮੈਂ ਕਰਨੀ ਕਰਨੀ ਆ। ਮੈਂ ਵੀਰ ਕੇ ਉਹ ਤੂੰ ਮੇਰਾ ਬਲੌਗ ਬਣਾ ਦੇ ਉਦੋਂ ਚੰਗਾ, ਉਹ ਆਪੇ ਸ਼ਰਮੋ ਸ਼ਰਮੀ ਜਾਊ। ਤੇ ਚਾਹ ਪੀਣ ਲੱਗਦੇ ਆ ਫਰੈਂਡ ਆਪਾਂ। ਤੇ ਵਧੀਆ ਸੇਵਾ ਕੀਤੀ ਬਹੂ ਨੇ ਵਿਚਾਰੀ ਨੇ, ਵਿਚਾਰੀ ਮੈਂ ਤਾਂ ਪਹਿਲੀ ਵਾਰ ਦੇਖੀ ਹੈਗੀ। ਤੇ ਵਿਚਾਰੀ ਨੇ ਚਾਹ ਪਾਣੀ ਵਧੀਆ ਪਿਆਇਆ ਆਪਾਂ ਨੂੰ। ਪਰਮਾਤਮਾ ਲੰਮੀ ਉਮਰ ਕਰੇ ਇਹਦੀ ਤੇ ਵਾਹਿਗੁਰੂ ਕਮਾਈ 'ਚ ਬਰਕਤ ਪਾਵੇ ਇਹਨਾਂ ਦੇ। ਦੇਖਦੇ ਆ ਜਦੋਂ ਭੈਣ ਆਉਂਦੀ ਆ। ਫਰੈਂਡ, ਤੇ ਭੈਣ ਜੀ ਆ ਚੁੱਕੇ ਨੇ ਜਿਨ੍ਹਾਂ ਨੂੰ ਆਪਾਂ ਮਿਲਣਾ ਸੀਗਾ ਤੇ ਜਿਨ੍ਹਾਂ ਨੇ ਬੁਲਾਇਆ ਸੀ ਆਪਾਂ ਨੂੰ। ਤੇ ਆਏ ਜਿਹੜੇ ਸਮੋਸੇ ਸਮਾਸੇ ਲਿਆਈ, ਵਧੀਆ ਖਵਾਇਆ ਪਿਆਇਆ। ਤੇ ਸਮੋਸੇ ਬੜੇ ਸਵਾਦ ਸੀ। ਖਾ ਲੂ ਤੇ ਖਾ ਲਾ ਹੁਣ, ਖਾਣ ਨੂੰ ਉਹਦੇ ਵਿੱਚ ਕਿਹੜਾ ਗਾ ਵੀ ਮੂਵੀ ਬਣੀ ਜਾਂਦੀ ਆ। ਤੇ ਆ ਬੀਬੀ ਆਪਣੀ ਰਿਸ਼ਤੇਦਾਰ ਨਿਕਲੀ ਫਰੈਂਡ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਰਿਸ਼ਤੇਦਾਰ ਆਏ। ਤੇ ਚਲੋ ਵਧੀਆ ਹੋ ਗਿਆ ਨਾ, ਇੱਥੇ ਆਏ ਆ, ਮਿਲੇ ਆ, ਬਹੁਤ ਵਧੀਆ ਲੱਗਿਆ ਮਿਲ ਕੇ ਇਹਨਾਂ ਨੂੰ। ਤੇ ਇਹਨਾਂ ਨੇ ਵਿਚਾਰਿਆਂ ਨੇ ਪਹਿਲਾਂ ਆਪਾਂ ਨੂੰ ਬਰਫੀ ਖਵਾਈ, ਫਿਰ ਚਾਹ ਪਿਆਈ ਤੇ ਹੁਣ ਆਪਾਂ ਸਮੋਸੇ ਸਮੋਸੇ ਖਾਧੇ ਆ। ਤੇ ਹੁਣ ਆਪਾਂ ਜਾ ਰਹੇ ਆ ਆਪਦੀ ਰਿਪੋਰਟ ਫੜਨ ਵਾਸਤੇ।
ਆ ਬੀਬੀ ਵਾਲਾ ਚੌਂਕ ਜਾਵਾਂਗੇ ਜੀ ਤੇ ਹਸਪਤਾਲ ਦੇ ਵਿੱਚ, ਉਸ ਤੋਂ ਬਾਅਦ ਚੱਲਾਂਗੇ ਆਪਾਂ ਆਪਦੇ ਘਰੇ। ਤੇ ਬੈਂਕ ਦੀ ਛੁੱਟੀ ਹੋ ਗਈ, 2 ਵੱਜ ਗਏ।
ਲੰਚ ਟਾਈਮ ਹੋਇਆ।
ਲੰਚ, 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 ਸੱਚ ਲੰਚ ਟਾਈਮ ਹੋ ਗਿਆ, ਮੈਨੂੰ ਕਹਿਣਾ ਨਹੀਂ ਹੁੰਦਾ ਫਰੈਂਡ, ਤੁਹਾਨੂੰ ਪਤਾ ਤਾਂ ਹੈ Kirna ਵਿਚਾਰੀ ਭੋਲੀ ਜੀ ਹੈ। ਅੱਧੀ ਛੁੱਟੀ ਹੋ ਗਈ ਜੀ ਰੋਟੀ ਖਾਣ ਵਾਲੀ। ਤੇ ਦੇਖਦੇ ਆ ਆਪਾਂ ਵੀ ਬੈਂਕ ਜਾ ਕੇ, ਪਹਿਲਾਂ ਬੈਂਕ ਜਾਣਾ।
ਦੇਖਦੇ।
ਕੱਪੜੇ ਨਹੀਂ ਦਿੰਦੀ ਮੈਨੂੰ ਬੁਲਾ ਲੈਣ ਨਾਲ ਵੱਲੋਂ ਕੱਪੜੇ ਨੇ। ਤੇ ਮੈਂ ਤਾਂ ਇੱਥੇ ਲਿਟਣ ਲੱਗ ਜੂਗੀ ਤੇ ਮੈਂ ਤਾਂ ਵੀ ਰੋਊਗੀ, ਸਿੱਧੀ ਜੀ ਗੱਲ ਆ, ਮੈਂ ਇਹ ਗੱਲ ਗਲਤ ਆ ਨਾ। ਮੈਂ ਤਾਂ ਵੀ ਮੈਨੂੰ ਤਾਂ ਮੈਂ ਬੀਬੀ ਤੋਂ ਕੱਪੜੇ ਦਵਾ ਦੇ ਤਾਂ ਸੂਟ ਦਵਾ, ਨਹੀਂ ਰੋਂਦੀ ਮੈਂ, ਸੂਟ ਦਵਾ ਦੇ।
ਭੈਣੇ ਰੋਵੇਂਗੀ।
ਮੈਂ ਤਾਂ ਵੀਰ ਜਾਂਦੀ, ਮੈਂ ਤਾਂ ਇਹ ਜਿਹਾ ਲਿਟੂੰਗੀ ਇੱਥੇ, ਇਹਨੂੰ ਪਤਾ ਹੈ ਰਾਣੋ ਨੂੰ ਮੇਰਾ ਤਾਂ, ਮੈਂ ਬਾਹਲਾ ਭੈੜਾ ਲਿਟਦੀ ਹੁੰਦੀ ਆ। ਤੇ ਫਰੈਂਡ ਤੁਸੀਂ ਤੇ ਕਹੋ ਰਾਣੋ ਨੂੰ, ਰਾਣੋ ਦੀਦੀ ਇਹਨਾਂ ਦੇ ਸ਼ਾਪ ਆ ਇਹਨਾਂ ਦੇ ਕੱਪੜਿਆਂ ਦੀ, ਬਾਹਰਲੇ ਪਾਸੇ ਕੱਪੜੇ ਚੱਪਲਾਂ ਤੇ ਸ਼ਾਪ ਆ, ਵਧੀਆ ਸ਼ਾਪ ਚੱਲਦੀ ਆ, ਰੋਡ ਤੇ ਸ਼ਾਪ ਹੈਗੀ। ਤੇ ਮੈਂ ਵੀ ਬਥੇਰੇ ਪਹਿਲਾਂ ਇੱਥੇ ਜਦੋਂ ਰਹਿੰਦੀ ਸੀ ਵਾਧੂ ਲਿਜਾਂਦੀ ਹੁੰਦੀ ਸੀ ਕੱਪੜੇ, ਤੇ ਹੁਣ ਮੈਂ ਤਾਂ ਲੈ ਕੇ ਜਾਣਾ ਸੂਟ ਭਰਾਵਾ, ਦਬਾਓ ਤੁਸੀਂ ਸਪੋਰਟ ਕਰੋ ਮੇਰੀ।
ਲੈਸ ਵਾਲਾ ਪਿਆ ਉਹ ਲੈ ਲੈ ਨਵੀਂ ਲੈਸਾਂ ਅੱਜ ਕੱਲ੍ਹ ਆ।
ਬਈ ਬੋਲ ਬੋਲ, ਉਹਦੇ 'ਚ ਬੋਲ, ਉਹਦੇ 'ਚ ਬੋਲ, ਮੈਂ ਨਹੀਂ ਬੋਲਣਾ, ਜਿਹੜਾ ਮਰਜ਼ੀ ਦੇ ਦਿਖਾ ਅਗਲਿਆਂ ਨੂੰ ਬਲੌਗ 'ਚ।
ਲੈਸ ਵਾਲਾ ਦੇ ਦਿੰਦੀ ਹਾਂ, ਨਵੇਂ ਰਿਵਾਜ ਦੇ ਨਾਲ ਅੱਜ ਕੱਲ੍ਹ ਦੇ।
ਹਾਂ ਦੇ, ਜੋ ਮਰਜ਼ੀ ਦੇ, ਪਰ ਮੈਂ ਘਰੇ ਜਾ ਕੇ ਹਨਾ ਵੀ ਮਸ਼ਹੂਰੀ ਵੀ ਕਰੂੰਗੀ ਵੀ ਆ ਭਾਈ ਮੇਰੀ ਭੈਣ ਨੇ ਮੈਨੂੰ ਸੱਦਿਆ ਤੇ ਸੇਵਾ ਇਹਨਾਂ ਨੇ ਵਧੀਆ ਕੀਤੀ, ਆਏ ਨਹੀਂ ਕਹਿੰਦੇ ਆਪਾਂ ਸੇਵਾ ਨਹੀਂ ਕੀਤੀ, ਬਹੁਤ ਵਧੀਆ। ਆਹ ਦੇਖੋ ਸਮੋਸੇ, ਇਹ ਮੈਂ ਹੀ ਖਾ ਕੇ ਰੱਖਿਆਗਾ ਕਿਉਂਕਿ ਮੈਂ ਵਿਚਲਾ ਤਾਂ ਖਾ ਗਈ ਇਹਦਾ ਪੁਰਜਾ ਜਿਹਾ, ਆਹ ਉਤਲਾ ਉਤਲਾ ਰਹਿ ਗਿਆ ਹੁਣ। ਤੇ ਹੁਣ ਆਪਾਂ ਇਹਨਾਂ ਤੋਂ ਲੈਨੇ ਆ ਸੂਟ, ਠੀਕ ਆ, ਸੂਟ ਤੁਹਾਨੂੰ ਦਿਖਾਉਂਦੇ ਆ ਵੀ ਕਿਹੜਾ ਦਿੰਦੀ ਹੈ ਮੇਰੀ ਭੈਣ।
ਜਿਹੜਾ ਖਾ ਲਿਆ ਤੂੰ ਥੱਲੇ ਤਾਂ ਪਹਿਨ ਲੱਗੇ।
ਹੈਲੋ
ਉਹ
ਹੈਲੋ, ਹਾਂਜੀ।
ਫਰੈਂਡ ਤੇ ਆ ਦੇਖੋ ਜੀ ਮੇਰੀ ਭੈਣ ਨੇ ਮੈਨੂੰ ਸੂਟ ਦੇਤਾ, ਮੈਨੂੰ ਆਪ ਹੀ ਕਹਿਤਾ ਉਹਨੇ, ਕਹਿੰਦੀ ਜਿਹੜਾ ਪਸੰਦ ਆ ਭੈਣੇ ਉਹ ਲੈ ਲਾ। ਮੈਂ ਤਾਂ ਵੈਸੇ ਹੀ ਐਕਟਿੰਗ ਕਰਦੀ ਸੀ, ਦੇਤਾ ਇਹਨੇ ਮੈਨੂੰ, ਵੈਸੇ ਹੀ ਦੇਣਾ ਸੀਗਾ। ਤੇ ਇਹਨਾਂ ਦੀ ਸ਼ਾਪ ਹੈਗੀ ਹੈ ਜੀ ਊਧਮ ਸਿੰਘ ਨਗਰ ਹੈਗਾ ਇਹ, ਗਣਪਤੀ ਦੇ ਕੋਲੇ ਆ ਬਿਲਕੁਲ। ਤੇ ਤੁਸੀਂ ਵੀ ਜੇ ਬਠਿੰਡੇ ਦੇ ਜਿਹੜਾ ਮੇਰਾ ਭੈਣ ਭਰਾ ਹੈਗਾ ਤੇ ਤੁਸੀਂ ਜ਼ਰੂਰ ਸ਼ਾਪ ਤੇ ਆਉਣਾ। ਦੇਖੋ ਤੇ ਚੱਪਲ, ਜੁੱਤੀਆਂ, ਬੱਚਿਆਂ ਦੇ ਕੱਪੜੇ, ਲੇਡੀਜ਼ ਕੱਪੜੇ, ਸੂਟ ਬਹੁਤ ਵਧੀਆ, ਚੁੰਨੀਆਂ ਚਾਨੀਆਂ ਸਭ ਕੁਝ ਮਿਲਦਾ ਫਰੈਂਡ। ਤੇ ਮੇਰੀ ਭੈਣ ਦੀ ਕਮਾਈ 'ਚ ਬਾਬਾ ਜੀ ਬਰਕਤ ਪਾਵੇ ਬਹੁਤ ਬਹੁਤ। ਮੈਨੂੰ ਕਹਿੰਦੀ ਵੀ ਜਿਹੜਾ ਤੇਰੇ ਪਸੰਦ ਆ ਉਹੀ ਲੈ ਲਾ। ਇੱਕ ਤਾਂ ਆਹ ਸੂਟ ਆ ਤੇ ਇਹਨਾਂ ਨੇ ਮੇਰੇ ਵਾਸਤੇ ਕੱਢਿਆ ਸੀ ਆਹ ਵੈਸੇ। ਤੇ ਫਰੈਂਡ ਤੁਸੀਂ ਦੱਸ ਦਿਓ ਵੀ ਮੈਂ ਕਿਹੜਾ ਲਵਾਂ, ਆਹ ਲਵਾਂ ਕਿ ਆਹ ਲਵਾਂ?
ਜਿਹੜਾ ਤੇਰੇ ਕੋਲ ਨਹੀਂ ਰੰਗ
ਆ ਵੀ ਸੋਹਣਾ।
ਆਹ ਜੀ।
ਸੋਹਣਾ।
ਤੇ ਫਰੈਂਡ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਹੀ ਲੱਗਦਾ ਹੁੰਦਾ। ਹੁਣ ਮੈਨੂੰ ਕਲਰ ਨਹੀਂ ਪਸੰਦ ਆਏ, ਇਹਦੇ ਕਲਰ ਸਾਰੇ ਸੋਹਣੇ ਆ। ਤੇ ਮੈਂ ਵੈਸੇ ਆਹੀ ਲੈ ਲੈਂਦੀ ਹਾਂ ਜਿਹੜਾ ਮੈਂ ਪਹਿਲਾਂ ਚੱਕਿਆ ਸੀਗਾ। ਤੇ ਮੇਰੀ ਗੁੜੀਆ ਨੂੰ ਦੇਤਾ ਇਹਨਾਂ ਨੇ ਮਾਸਕ, ਕੀ ਹੁੰਦਾ ਦਿਖਾ ਦੇ, ਤੇ ਬਹੁਤ ਵਧੀਆ ਲੱਗਿਆ ਫਰੈਂਡ, ਆਪਾਂ ਆਏ ਸੀਗੇ, ਵਿਚਾਰੀ ਬਹੂ ਨੇ ਮਿਲਣਾ ਸੀਗਾ ਤੇ ਵਧੀਆ ਲੱਗਿਆ ਇਹਨਾਂ ਦੇ ਘਰੇ ਮਿਲ ਕੇ। ਤੇ ਹੁਣ ਆਪਾਂ ਚੱਲਦੇ ਆ ਬੈਂਕ 'ਚ ਤੇ ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਘਰੇ। ਤੇ ਆਪਾਂ ਆ ਗਏ ਸੀ ਆਪਣੀ ਰਿਪੋਰਟ ਫੜਨ ਵਾਸਤੇ, ਤੁਹਾਨੂੰ ਦੱਸਿਆ ਸੀ ਬੀਬੀਆਂ ਨੇ ਚੌਂਕ 'ਚ, ਤੇ ਰਿਪੋਰਟ ਫੜਨ ਆਈ ਆ ਮੈਂ। ਹੁਣ ਮੁੰਡਾ ਗਿਆ ਹੋਇਆ, ਮੈਂ ਥੋੜੀ ਜਿਹੀ ਕੂਲਰ ਦੀ ਹਵਾ ਖਾ ਲਾਂ, ਗਰਮੀ ਬਹੁਤ ਜ਼ਿਆਦਾ ਆ। ਤੇ ਘਰੇ ਮਿਲਣ ਵਾਸਤੇ ਵੀ ਆਏ ਬੈਠੇ ਆ ਵਿਚਾਰੇ, ਫੋਨ ਤੇ ਫੋਨ ਕਰੀ ਜਾਂਦੇ ਆ। ਤੇ ਅਸੀਂ ਬਸ ਹੁਣ ਪਹੁੰਚ ਜਾਂਗੇ 15-20 ਮਿੰਟਾਂ 'ਚ ਘਰੇ। ਘਰ ਤਾਂ ਇੱਥੋਂ ਕਾਫੀ ਦੂਰ ਆ ਵੈਸੇ ਤਾਂ, ਤੇ ਪਹੁੰਚ ਜਾਂਗੇ ਆਪਾਂ 15-20 ਮਿੰਟਾਂ 'ਚ, ਕਿਉਂਕਿ ਵਿਚਾਰੇ ਆਏ ਬੈਠੇ ਆ, ਵਾਹਵਾ ਦੂਰੋਂ ਆਏ ਹੋਏ ਆ, ਮਿਲਣ ਵਾਸਤੇ ਆਏ ਹੋਏ ਆ।
क्या गया? हेलो। हेलो।
ਤੇ ਹੁਣ ਰਿਪੋਰਟ ਵੀਰੇ ਕਿੰਨਾ ਟਾਈਮ ਲੱਗ ਜੂ
अरे चुप हो गया। मेरे पास
ਭਾਈ?
हाँ जी।
ਟਾਈਮ ਕਿਤਨਾ ਲੱਗੇਗਾ?
बाथरूम गया था बस। मांगो। 5 मिनट बैठ जाओ बस।
5 ਕੁ ਮਿੰਟ ਲੱਗਣਗੇ ਕਹਿੰਦੇ, ਮੁੰਡਾ ਗਿਆ ਹੋਇਆ, ਉਹਨੂੰ ਪਤਾ ਗਾ ਅਸੀਂ ਪਰਸੋਂ ਰਿਪੋਰਟਾਂ ਕਰਾਈਆਂ ਸੀਗੀਆਂ ਤੇ ਇੱਕ ਰਹਿ ਗਈ ਸੀਗੀ ਸਾਡੀ।
क्या करें तू बता।
ਵੈਸੇ ਮੈਂ ਠੀਕ ਆ। ਤੇ ਆਪਾਂ ਘਰੇ ਪਹੁੰਚ ਗਏ ਹਾਂ ਜੀ। ਰਿਪੋਰਟ ਆਪਾਂ ਨੂੰ ਮਿਲੀ ਨਹੀਂ ਭਰਾਵੋ, ਰਿਪੋਰਟ ਵਾਲਿਆਂ ਨੇ ਸਾਨੂੰ ਦਿੱਤਾ ਜਵਾਬ, ਕਹਿੰਦੇ ਟਾਈਮ ਲੱਗੂਗਾ। ਤੇ ਫਿਰ ਵਿਚਾਰੇ ਇਹ ਆਏ ਸੀਗੇ ਆਪਾਂ ਨੂੰ ਮਿਲਣ ਵਾਸਤੇ ਭੈਣ ਜੀ ਹੋਰੀ, ਇਹਨਾਂ ਦਾ ਫੋਨ ਗਿਆ, ਫਿਰ ਆਪਾਂ ਨੂੰ ਆਉਣਾ ਪਿਆ ਹਨਾ। ਵਿਚਾਰੇ ਚੱਲ ਆਪਦਾ ਕੰਮ ਧੰਦਾ ਛੱਡ ਕੇ ਆਉਂਦੇ ਆ, ਤੇ ਫਿਰ ਸਾਨੂੰ ਵੀ ਐਂ ਜੇ ਲੱਗਿਆ ਚਲੋ ਕੋਈ ਗੱਲ ਨਹੀਂ, ਰਿਪੋਰਟਾਂ ਤਾਂ ਬਾਅਦ ਚ ਆਉਂਦੀਆਂ ਹੀ ਰਹਿਣਗੀਆਂ। ਤੇ ਆਪਾਂ ਹੁਣ ਘਰੇ ਆ ਗਏ ਆ ਜੀ। ਤੇ ਸੂਟ ਦੀ ਮੈਨੂੰ ਬਾਹਲੀ ਖੁਸ਼ੀ ਆ ਫਰੈਂਡ, ਮੇਰੀ ਭੈਣ ਨੇ ਦਿੱਤਾ ਮੈਨੂੰ, ਤੇ ਲੈਸਾਂ ਵਾਲਾ ਸੂਟ ਜਿਹੜਾ ਹੁਣ ਚੱਲਿਆ ਗਾ। ਤੇ ਹੁਣ ਰਿਪੋਰਟ ਚੱਲ ਹੁਣ ਕੱਲ ਕੁੱਲ ਨੂੰ ਦੇਖਾਂਗੇ ਆਪਾਂ। ਤੇ ਹੋਰ ਕੀ ਕਹਾਂ ਫਰੈਂਡ, ਤੁਸੀਂ ਬੋਲ ਦਿਓ ਕਿਵੇਂ ਲੱਗਿਆ Kirna bathinda ਨੂੰ ਮਿਲ ਕੇ, ਦੱਸੋ।
ਬਹੁਤ ਵਧੀਆ ਲੱਗਿਆ ਮਿਲ ਕੇ।
ਵਧੀਆ ਲੱਗਿਆ ਜੀ, ਬਹੁਤ ਜ਼ਿਆਦਾ ਵਧੀਆ।
ਅਸੀਂ ਵੀ ਇਹਨਾਂ ਦੇ ਵਲੋਗ ਥੋੜੀ ਦੇਰ ਹੀ ਹੋਈ ਹੈ ਦੇਖਦਿਆਂ ਨੂੰ, ਤੇ ਬੇਟੀ ਨੇ ਚੈਨਲ ਸ਼ੁਰੂ ਕੀਤਾ ਸੀ, ਕਹਿੰਦੇ ਮੰਮੀ ਮਿਲ ਕੇ ਆਣਾ ਹੈ, ਮੈਂ ਨਹੀਂ ਦੇਖਿਆ, ਤੇ ਮੈਂ ਕਿਹਾ ਚੱਲ ਤੂੰ ਵੀ ਚੱਲ, ਅਸੀਂ ਅੱਜ ਹੀ ਚੱਲੀਏ।
ਤੇ ਮੇਰਾ ਵੀ ਗਾਇਸ YouTube channel ਹੈ ਦਿਵਿਆ ਮਹਿਰਾ, ਤੁਸੀਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਜ਼ਿਆਦਾ ਸਪੋਰਟ ਕਰਿਓ। ਮੇਰੇ ਲੌਂਗ ਵੀਡੀਓਜ਼ ਵੀ ਅਪਲੋਡ ਕਰਦੀ ਹਾਂ।
ਜਿਵੇਂ ਤੁਸੀਂ ਦੀਦੀ ਨੂੰ ਸਪੋਰਟ ਕਰਦੇ ਹੋ, ਉਵੇਂ ਦਿਵਿਆ ਨੂੰ ਸਪੋਰਟ ਕਰਿਓ।
ਮੈਂ ਲੌਂਗ ਵੀਡੀਓਜ਼ ਵੀ ਅਪਲੋਡ ਕਰਦੀ ਹਾਂ ਤੇ ਸ਼ਾਰਟ ਵੀਡੀਓਜ਼ ਵੀ। ਮੇਰੇ ਲੌਂਗ ਵੀਡੀਓਜ਼ ਹਾਲੇ ਜ਼ਿਆਦਾ ਨਹੀਂ ਹੁੰਦੇ, ਮਤਲਬ ਕਿ 15-20 ਵੀਡੀਓਜ਼ ਤਾਂ ਉਸ ਤੇ ਲੌਂਗ ਵੀਡੀਓਜ਼ ਹੈਗੀਆਂ ਨੇ, ਸ਼ਾਰਟਸ ਮੇਰੀਆਂ ਜ਼ਿਆਦਾ ਨੇ। ਤੁਸੀਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਧੀਆ ਵਧੀਆ ਵੀਡੀਓ ਦੇਖਣੀਆਂ ਤੇ ਚੈਨਲ ਨੂੰ ਜ਼ਰੂਰ ਮੈਨੂੰ ਸਬਸਕ੍ਰਾਈਬ ਕਰਿਓ ਜੀ। ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਦੱਬ ਕੇ ਮੇਰੀ ਵੀਡੀਓ। ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਰੂਰਤ ਆ ਜੀ ਫਰੈਂਡ।